ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਇਹਨਾਂ ਚਾਰ ਕੰਪਨੀਆਂ ਲਈ ਭਾਰਤ ਨਾਲ ਲੜਾਈ ਰਹੇ ਹਨ ਟਰੰਪ, ਸਾਹਮਣੇ ਆਈ ਅੰਦਰੂਨੀ ਜਾਣਕਾਰੀ। ਅਰਬਾਂ ਦੇ ਮੁਨਾਫ਼ੇ ਲਈ ਟੈਰਿਫ ਸ਼ੁਰੂ ਯੁੱਧ। ਨਵੀਂ ਦਿੱਲੀ। ਟਰੰਪ ਦਾ ਟੈਰਿਫ ਅੱਜ ਯਾਨੀ ਸ਼ੁੱਕਰਵਾਰ ਅੱਠ ਅਗਸਤ ਤੋਂ ਭਾਰਤ 'ਤੇ ਲਾਗੂ ਹੋ ਗਿਆ ਹੈ। ਅੱਜ ਤੋਂ ਅਮਰੀਕਾ ਨੇ ਭਾਰਤੀ ਵਸਤੂਆਂ 'ਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣਾ ਸ਼ੁਰੂ ਕਰ ਦਿੱਤਾ ਹੈ। ਟਰੰਪ ਨੇ ਭਾਰਤ 'ਤੇ ਕੁੱਲ ਪੰਜਾਹ ਪ੍ਰਤੀਸ਼ਤ ਟੈਰਿਫ ਲਗਾਇਆ ਹੈ। ਅਗਲਾ ਪੱਚੀ ਪ੍ਰਤੀਸ਼ਤ ਟੈਰਿਫ ਸਤਾਈ ਅਗਸਤ ਤੋਂ ਬਾਅਦ ਲਾਗੂ ਹੋਵੇਗਾ। ਪਰ ਇਹ ਟੈਰਿਫ ਯੁੱਧ ਕਿਉਂ ਸ਼ੁਰੂ ਹੋਇਆ? ਖਾਸ ਕਰਕੇ ਟਰੰਪ ਭਾਰਤ ਦੇ ਪਿੱਛੇ ਕਿਉਂ ਹਨ? ਇਸ ਦੀ ਕਹਾਣੀ ਕੀ ਹੈ? ਇਹਨਾਂ ਸਵਾਲਾਂ ਦੇ ਜਵਾਬ ਟੈਰਿਫ ਸੰਬੰਧੀ state of State Bank of India the report ਵਿੱਚ ਮਿਲਦੇ ਹਨ। ਐਸ ਬੀ ਆਈ ਨੇ ਆਪਣੀ ਰਿਪੋਰਟ ਵਿੱਚ ਕਿਹਾ ਹੈ ਕਿ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ 'ਤੇ ਟਰੰਪ ਦਾ ਟੈਰਿਫ ਪੱਚੀ ਪ੍ਰਤੀਸ਼ਤ ਵਾਧੂ ਪ੍ਰਸਤਾਵ ਦੇ ਨਾਲ ਹੈ। ਵਸਤੂਆਂ ਦੇ ਵਪਾਰ 'ਤੇ ਪੱਚੀ ਪ੍ਰਤੀਸ਼ਤ ਜੁਰਮਾਨਾ ਲਗਾਉਣਾ ਅਮਰੀਕੀ ਨੀਤੀ ਅਤੇ ਇਸ ਦੇ ਲੋਕਾਂ ਲਈ ਇੱਕ ਮਾੜਾ ਨੀਤੀਗਤ ਫੈਸਲਾ ਹੋ ਸਕਦਾ ਹੈ। ਇਹ ਰਿਪੋਰਟ ਚਾਰ ਖੇਤਰ ਤੇਲ, ਖੇਤੀਬਾੜੀ ਅਤੇ ਡੇਅਰੀ ਅਤੇ ਫਾਰਮਾਸਿਊਟੀਕਲ ਸੈਕਟਰ ਨੂੰ ਉਜਾਗਰ ਕਰਦੀ ਹੈ। ਪਰ ਇੱਥੇ ਅਸੀਂ ਖੇਤੀਬਾੜੀ ਅਤੇ ਡੇਅਰੀ ਬਾਰੇ ਗੱਲ ਕਰਾਂਗੇ। ਇਹ ਰਿਪੋਰਟ ਚਾਰ ਅਜਿਹੀਆਂ ਅਮਰੀਕੀ ਕੰਪਨੀਆਂ ਬਾਰੇ ਦੱਸਦੀ ਹੈ ਜੋ ਦੁਨੀਆ ਦੀਆਂ ਚੋਟੀ ਦੀਆਂ ਕੰਪਨੀਆਂ ਵਿੱਚੋਂ ਇੱਕ ਹਨ। ਡੇਅਰੀ ਅਤੇ ਖੇਤੀਬਾੜੀ ਉਤਪਾਦ ਵੇਚ ਕੇ ਅਰਬਾਂ ਦਾ ਮੁਨਾਫ਼ਾ ਕਮਾਉਂਦੀਆਂ ਹਨ। ਟਰੰਪ ਇਹਨਾਂ ਕੰਪਨੀਆਂ ਦੁਆਰਾ ਬਣਾਏ ਗਏ ਕੁਝ ਉਤਪਾਦਾਂ ਲਈ ਭਾਰਤੀ ਬਾਜ਼ਾਰ ਚਾਹੁੰਦੇ ਹਨ, ਜਿਨ੍ਹਾਂ ਨੂੰ ਭਾਰਤ ਸਰਕਾਰ ਇੱਥੇ ਵੇਚਣ ਦੀ ਇਜਾਜ਼ਤ ਨਹੀਂ ਦੇ ਰਹੀ। ਇਹ ਉਹ ਚਾਰ ਕੰਪਨੀਆਂ ਹਨ। ਕਾਰਗਿਲ ਆਈ ਐਨ ਸੀ। ਧੰਨਵਾਦ।